ਤੋਂ ਪੈਸੇ ਲੈ ਕੇ ਸਰਪੰਚ ਵਾਲਾ ਚੇਤੀ ਦਾ ਮੁੰਡਾ ਮੁਰਦਾਬਾਦ, ਮੁਰਦਾਬਾਦ। ਬਾਲ ਭੁੱਲਰ ਮੁਰਦਾਬਾਦ, ਮੁਰਦਾਬਾਦ। ਪੈਸੇ ਲੈ ਕੇ ਸਰਪੰਚ ਬਣਾਉਣਾ ਚੇਤੀ ਦਾ ਮੁੰਡਾ ਮੁਰਦਾਬਾਦ, ਮੁਰਦਾਬਾਦ।
ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸੂਬੇ ਭਰ ਅੰਦਰ ਹੋ ਰਹੀਆਂ ਪੰਚਾਇਤੀ ਚੋਣਾਂ ਦੀਆਂ ਨਾਮਜ਼ਦਗੀਆਂ ਭਰਨ ਦਾ ਜਿੱਥੇ ਅੱਜ ਆਖਰੀ ਦਿਨ ਸੀ, ਉੱਥੇ ਆਮ ਲੋਕਾਂ ਅਤੇ ਸੱਤਾਧਾਰੀ ਧਿਰ ਨਾਲ ਸੰਬੰਧਿਤ ਪੰਚਾਇਤੀ ਚੋਣਾਂ ਲੜਨ ਦੇ ਇੱਛੁਕ ਵਿਅਕਤੀਆਂ ਵੱਲੋਂ ਨਾਮਜ਼ਦਗੀਆਂ ਭਰਨ ਲਈ ਸਵੇਰ ਤੋਂ ਹੀ ਜਿੱਥੇ ਬਲਾਕਾਂ ਅੰਦਰ ਭਾਰੀ ਰਸ਼ ਵੇਖਣ ਨੂੰ ਮਿਲਿਆ, ਉੱਥੇ ਵਿਰੋਧੀ ਧਿਰ ਵੱਲੋਂ ਆਪਣੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਾਉਣ ਲਈ ਹਰ ਹਰਬਾ ਵਰਤਿਆ। ਅੱਜ ਬਲਾਕ ਵਲਟੋਹਾ ਅੰਦਰ ਉਸ ਵੇਲੇ ਸਥਿਤੀ ਤਣਾਅਪੂਰਨ ਹੋਈ ਜਦੋਂ ਸਾਬਕਾ ਵਿਧਾਇਕ ਅਤੇ ਬਲਾਕ ਪ੍ਰਧਾਨ ਦਵਿੰਦਰ ਸਿੰਘ ਵਲਟੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਾਉਣ ਲਈ ਧਰਨਾ ਦਿੱਤਾ ਤੇ ਜਦੋਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਬਲਾਕ ਵਲਟੋਹਾ ਵੱਲ ਵਧਣ ਲੱਗੇ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਉਹਨਾਂ ਦਾ ਭਾਰੀ ਜ਼ਬਰਦਸਤ ਵਿਰੋਧ ਕੀਤਾ ਗਿਆ। ਇਸੇ ਤਰ੍ਹਾਂ ਬਲਾਕ ਭਿੱਖੀਵਿੰਡ ਅੰਦਰ ਵੀ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦਾ ਭਾਰੀ ਵਿਰੋਧ ਵੇਖਣ ਨੂੰ ਮਿਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ।
ਇੱਥੇ ਜਿਹੜਾ ਆਮ ਆਦਮੀ ਪਾਰਟੀ ਦੇ, ਚੁੱਪ ਕਰਕੇ, ਡੀਐਸਪੀ ਭਿੱਖੀਵਿੰਡ ਇੱਥੇ ਆ ਕੇ ਗੱਲਬਾਤ ਕਰ ਰਹੇ ਨੇ।
Congress party ਮੁਰਦਾਬਾਦ, Congress party, Congress party ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਚੋਰਾਂ ਦੀ ਕਾਂਗਰਸ ਪਾਰਟੀ ਮੁਰਦਾਬਾਦ।
ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮੁਰਦਾਬਾਦ।
ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਕਿ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਵੱਲੋਂ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੀ ਜਿਹੜੇ ਵਰਕਰ ਨੇ ਉਹ ਖੜੇ ਹੋਏ ਨੇ। ਬਲਾਕ ਵਲਟੋਹੇ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਗੁੰਡਾਂ ਦਾ ਗੱਠਜੋੜ, ਸੁਖਪਾਲ ਭੁੱਲਰ, ਗੁੰਡਾਗਰਦੀ ਨਹੀਂ ਚੱਲੇਗੀ।
ਤੋਂ ਪੈਸੇ ਲੈ ਕੇ ਸਰਪੰਚ ਵਾਲਾ ਚੇਤੀ ਦਾ ਮੁੰਡਾ ਮੁਰਦਾਬਾਦ, ਮੁਰਦਾਬਾਦ।
ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ। ਪੈਸੇ ਲੈ ਕੇ ਸਰਪੰਚ ਬਣਾਉਣਾ ਚੇਤੀ ਦਾ ਮੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ। ਲੋਕਾਂ ਤੋਂ ਪੈਸੇ ਲੈ ਕੇ ਸਰਪੰਚ ਬਣਾਉਣਾ ਸੁਖਪਾਲ ਭੁੱਲਰ ਮੁਰਦਾਬਾਦ। ਪੈਲੀਆਂ ਦੀਆਂ ਬੋਰੀਆਂ ਘਟਾਲੇ ਕਰਨਾ ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਤਿਉਹਾਰਾਂ ਦੇ ਲਾਇਸੈਂਸਾਂ ਦੇ ਪਏ ਖਾਨਾ ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ। ਬੋਲੋ ਯਾਰ, ਕੀ ਹੋਇਆ? ਬੋਲੋ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਕਾਂਗਰਸ ਪਾਰਟੀ ਮੁਰਦਾਬਾਦ, ਨਹੀਂ ਚਲੇਗੀ। ਸੁਖਪਾਲ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਉਧਰੋਂ ਆਇਆ ਏ। ਆਪਣੇ ਆਪ ਬੰਦਿਆਂ ਨੂੰ ਮਾਰ ਮਾਰੋ।
ਬੰਦ ਹੋਣਾ ਫਿਰ ਨਹੀਂ ਲੈਂਦੇ।
ਪੁਰਜ ਸਾਹਿਬ, ਪੁਰਜ ਸਾਹਿਬ, ਪੁਰਜ ਸਾਹਿਬ, ਆਪ ਬੰਦੇ ਆਪਣੀ ਸਾਰੇ ਲੈ ਕੇ
ਯਾਰ ਆਇਓ ਯਾਰ, ਆਇਓ, ਕੀ ਕਰਦਾ ਗੁਰੂ ਅਸੀਂ ਬੈਠੇ ਹੀ ਆ। ਆਇਓ ਵੀਰ, ਆਇਓ।
ਜਿਹੜਾ ਨਹੀਂ ਬਹਿੰਦਾ ਦਾ ਨਾਂ ਲਿਖੋ। ਬਹੁਤ ਯਾਰ, ਬਹੁਤ ਇੱਕ ਉਹ ਆ ਗਿਆ, ਮੈਂ ਦਸ ਮਿੰਟ ਦਾ ਕਰਾ ਦਈਏ। ਬਹੁਤ ਜੀ, ਆਓ ਬਹੁਤ ਮੇਰੇ ਵੀਰ, ਆ ਜਾਓ ਯਾਰ, ਦਸ ਮਿੰਟ ਦੀ ਖੇਡ, ਆਓ ਯਾਰ।
ਉਧਰ ਵੀ ਬੜੇ, ਉਧਰ ਵੀ ਪਿੱਛੋਂ ਪਿੱਛੇ ਪਿੱਛੇ ਸਾਰਾ ਪਿੱਛੇ।
ਆਉਂਦੇ ਇੱਧਰ ਆਪਣੇ ਸਾਰੇ ਇਕੱਠੇ ਆ।
ਓ ਮੇਰੇ ਭਰਾ, ਹੱਥ ਜੋੜ ਕੇ ਸਾਰੇ
ਕਿੱਥੇ ਆ? ਹਾਂ, ਓਏ ਆਪਣੇ ਬੰਦੇ ਨੂੰ ਆਵਾਜ਼ ਮਾਰ ਕੇ
ਇੱਧਰ ਆ ਗਿਆ ਜੀ, ਆਉਣ ਲੱਗਾ ਜੀ।